ਬਾਈ ਜੀ, ਆਪਣੇ ਨਾ ਮਿਰਚਾਂ ਦੇ ਬੂਝੇ ਸੀਗੇ ਜਿਹੜੇ ਲੱਗੇ ਹੋਏ, ਵੀਡੀਓ ਵੀ ਪਾਈ ਸੀ, ਉਹ ਬੂਝੇ ਸੁੱਕ ਗਏ ਮਿਰਚਾਂ ਦੇ। ਇੱਕ ਤਾਂ ਆਹ ਸੁੱਕਿਆ, ਇੱਕ ਆਹ ਸੀ। ਆਹ ਹੁਣ ਮਿਰਚਾਂ ਆਪਾਂ ਤੋੜ ਲਈਆਂ। ਇਹ ਮਿਰਚਾਂ ਜੇ ਕਿਸੇ ਭੈਣ ਨੂੰ ਚਾਹੀਦੀਆਂ ਹੋਊਗੀਆਂ ਨਾ, ਆਪਾਂ ਤੋਂ ਲੈ ਜੇ। ਇਹ ਸੁੱਕੀਆਂ ਮਿਰਚਾਂ ਜਿਹੜੀਆਂ ਆਪਾਂ ਬੱਚਿਆਂ ਨੂੰ ਨਜ਼ਰ ਲੱਗਣ ਤੋਂ ਜਾਂ ਨਜ਼ਰ ਲੱਗਣ ਤੋਂ ਨਹੀਂ, ਐਂ ਚਹਾ ਕੇ ਉੱਤੋਂ ਦੀ ਐਂ ਕਰ ਦਿੰਦੀਆਂ, ਚਹਾ ਕੇ ਤੇ ਚੁੱਲ੍ਹੇ ਸਿੱਟ ਦਿੰਦੀਆਂ ਸੀ ਵੀ ਨਜ਼ਰ ਨਾ ਲੱਗ ਜੇ। ਜੇ ਨਹੀਂ ਮਿਰਚਾਂ ਮਿਲਦੀਆਂ ਸੀ ਤਾਂ ਰਸਤੇ 'ਚੋਂ ਮੁੱਠੀ 'ਚ ਮਿੱਟੀ ਦੀ ਭਰ ਲਿਆਉਂਦੀਆਂ ਸੀ, ਉਹ ਵੀ ਸੁੱਟਦੀਆਂ ਸੀ ਚੁੱਲ੍ਹੇ 'ਚ। ਤੇ ਆਹ ਆਪਣੇ ਕੋਲੇ ਹੈਗੀਆਂ, ਜੇ ਕਿਸੇ ਭੈਣ ਨੇ ਸੁੱਟਣੀਆਂ ਹੋਊਗੀਆਂ। ਕਈ ਵਾਰੀ ਹਜੇ ਵੀ ਚੱਲਦੇ ਆ ਨਾ ਰਿਵਾਜ ਜੇ ਇਹ ਵੀ ਟੂਣੇ ਜਿਹੜੇ ਉਹ ਹੁੰਦੇ, ਚਹਾ ਕੇ ਉੱਤੋਂ ਦੀ ਤੇ ਸੁੱਟ ਦਿਓ। ਕਈ ਵਾਰੀ ਕਿਸੇ ਬੱਚੇ ਨੂੰ ਨਜ਼ਰ ਲੱਗ ਜਾਂਦੀ ਸੀ, ਕਦੇ ਉਹਦੇ ਕਾਲਸ ਲਾਉਂਦੇ ਪੈਰ ਥੱਲੇ, ਕਦੇ ਉਹਦੇ ਰੱਸੀ ਬੰਨ੍ਹਦੇ ਕਾਲੀ ਧਾਗਾ। ਤੇ ਆਪਣੇ ਕੋਲੇ ਆਹ ਮਿਰਚਾਂ ਹੈਗੀਆਂ, ਸੁੱਕੀਆਂ ਮਿਰਚਾਂ। ਆਹ ਬੂਝਾ ਵੀ ਮੇਰਾ ਸੁੱਕਿਆ ਪਿਆ, ਇਹ ਨਾਲ ਤੋੜੀ ਜਾਂਦੇ ਸੀ ਅਸੀਂ। ਲਾਲ ਮਿਰਚਾਂ, ਇਹ ਸੁੱਕੀਆਂ ਮਿਰਚਾਂ ਚੁੱਲ੍ਹੇ 'ਚ ਪਾਉਣ ਵਾਲੀਆਂ। ਤੇ ਆਹ ਮਿਰਚਾਂ ਦੂਜੀਆਂ ਤਾਂ ਵਧੀਆ ਖੜੀਆਂ ਆਪਣੀਆਂ, ਲਾਲ ਹੋਈ ਜਾਂਦੀਆਂ ਹਜੇ ਤੱਕ। ਆਹ ਸਾਰੀਆਂ ਲਾਲ ਆ। ਤੇ ਆਹ ਇੱਕ ਬੂਝਾ ਸੁੱਕ ਗਿਆ ਆਹ, ਤੇ ਇੱਕ ਆਹ ਸੁੱਕ ਗਿਆ ਸੀ, ਇਹਦੇ ਨਾਲ ਤੋੜ ਲਈਆਂ ਮਿਰਚਾਂ ਆਪਾਂ। ਠੀਕ ਹੈ, ਬਸ।